ਪੰਜਾਬ ਵਿੱਚ ਜਿੱਥੇ ਠੰਡ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ, ਉੱਥੇ ਮੌਸਮ ਵਿਭਾਗ ਨੇ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਭਾਰਤੀ ਮੌਸਮ ਵਿਭਾਗ ਨੇ 8 ਅਤੇ 9 ਦਸੰਬਰ ਨੂੰ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਮੀਂਹ ਪੈਣ ਦੀ ਪੇਸ਼ਨਗੋਈ ਕੀਤੀ ਹੈ। ਮੌਸਮ ਵਿਭਾਗ ਦਾ ਆਖਣਾ ਹੈ ਕਿ ਇਸ ਦੌਰਾਨ ਕੁਝ ਇਲਾਕਿਆਂ ਵਿੱਚ ਮੀਂਹ ਦੇ ਨਾਲ ਗੜੇਮਾਰੀ ਅਤੇ ਬਿਜਲੀ ਚਮਕਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਕ ਇੱਕ ਨਵਾਂ ਪੱਛਮੀ ਵਿਕਾਸ 18 ਦਸੰਬਰ ਤੋਂ ਪੱਛਮੀ ਹਿਮਾਲਿਆ ਖੇਤਰ ਅਤੇ ਉੱਤਰ ਪੱਛਮੀ ਮੈਦਾਨੀ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ। ਇਸ ਨਾਲ ਠੰਡ ਹੋਰ ਜ਼ੋਰ ਫੜੇਗੀ। ਮੌਸਮ ਵਿਭਾਗ ਦਾ ਆਖਣਾ ਹੈ ਕਿ ਪੰਜਾਬ ਅਤੇ ਹਰਿਆਣਾ ਵਿੱਚ 8 ਅਤੇ 9 ਦਸੰਬਰ ਦੀ ਰਾਤ ਅਤੇ ਸਵੇਰ ਨੂੰ ਕੁਝ ਥਾਵਾਂ ਤੇ ਅਤੇ ਚੰਡੀਗੜ੍ਹ ਵਿੱਚ 9 ਦਸੰਬਰ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਹੈ। ਪੰਜਾਬ, ਚੰਡੀਗੜ੍ਹ ਵਿੱਚ ਪਿਛਲੇ 3 ਦਿਨਾਂ ਵਿੱਚ ਤਾਪਮਾਨ ਵਿੱਚ ਕਰੀਬ 8 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਤਾਪਮਾਨ ਵਿੱਚ ਇਹ ਬਦਲਾਅ ਪਿਛਲੇ ਕੁਝ ਦਿਨਾਂ ਵਿੱਚ ਪਹਾੜੀ ਇਲਾਕਿਆਂ ਵਿੱਚ ਹੋਈ ਬਰਫ਼ਬਾਰੀ ਤੋਂ ਬਾਅਦ ਦੇਖਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਪੰਜਾਬ ਦਾ ਆਦਮਪੁਰ ਦੇਸ਼ ਦੇ ਮੈਦਾਨੀ ਇਲਾਕਿਆਂ ਵਿੱਚ ਸਭ ਤੋਂ ਠੰਡਾ ਰਿਹਾ, ਜਿੱਥੇ ਘੱਟੋ-ਘੱਟ ਤਾਪਮਾਨ 3.8 ਡਿਗਰੀ ਦਰਜ ਕੀਤਾ ਗਿਆ ਹੈ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਅਤੇ ਚੰਡੀਗੜ੍ਹ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ ਤਾਪਮਾਨ ਵਿੱਚ ਹੋਰ ਗਿਰਾਵਟ ਆਵੇਗੀ। ਸਿੱਖ ਵਿਰੋਧੀ ਦੰਗਿਆਂ ਦੇ ਪੀੜਤਾਂ ਲਈ 4 ਦਹਾਕਿਆਂ ਤੱਕ ਕਾਨੂੰਨੀ ਲੜਾਈ ਲੜ ਰਹੇ ਮਨੁੱਖੀ ਅਧਿਕਾਰਾਂ ਦੇ ਵਕੀਲ ਅਤੇ ਸਾਬਕਾ ਆਪ ਆਗੂ ਐਚ.ਐਸ. ਫੁਲਕਾ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਲਈ ਸਰਬਸੰਮਤੀ ਵਾਲੇ ਉਮੀਦਵਾਰ ਵਜੋਂ ਉੱਭਰਨ ਲਈ ਸਹੀ ਯੋਗਤਾ ਹੈ। ਦਾਖਾ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਤੇ ਮਨੁੱਖੀ ਅਧਿਕਾਰਾਂ ਦੇ ਵਕੀਲ ਹਰਵਿੰਦਰ ਸਿੰਘ ਫੁਲਕਾ ਨੇ ਸ਼ਨੀਚਰਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਐਚ.ਐਸ. ਫੁਲਕਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਵਿੱਚ ਹਾਲ ਹੀ ਵਿੱਚ ਹੋਏ ਸੁਧਾਰ ਵਿੱਚ ਸਕਾਰਾਤਮਕ ਵਿਕਾਸ ਹਨ, ਲੋਕਾਂ ਨੂੰ ਉਮੀਦ ਦਿੰਦੇ ਹਨ। ਪੰਜਾਬ ਨੂੰ ਆਪਣੀ ਵਿਲੱਖਣ ਚੁਣੌਤੀਆਂ ਨਾਲ ਨਜਿੱਠਣ ਲਈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਹੈ। ਉਹਨਾਂ ਕਿਹਾ ਕਿ ਮੌਜੂਦਾ ਲੀਡਰਸ਼ਿਪ ਨੇ ਪਿਛਲੇ ਗਲਤੀਆਂ ਨੂੰ ਸਵੀਕਾਰ ਕੀਤਾ, ਵਿਸ਼ਵਾਸ ਨੂੰ ਮੁੜ ਬਣਾਉਣ ਅਤੇ ਮੈਂਬਰਸ਼ਿਪ ਦਾ ਵਿਸਥਾਰ ਕਰਨ ਦਾ ਇੱਕ ਨਵਾਂ ਮੌਕਾ ਮਿਲਿਆ ਹੈ। ਕਿਸਾਨ ਮਜ਼ਦੂਰ ਮੋਰਚਾ ਦੇ ਕੋਆਰਡੀਨੇਟਰ ਸਰਵਨ ਸਿੰਘ ਪੰਧੇਰ ਨੇ ਸ਼ਨੀਚਰਵਾਰ ਨੂੰ ਦੱਸਿਆ ਕਿ 8 ਦਸੰਬਰ ਤੋਂ ਸ਼ੰਭੂ ਸਰਹੱਦ ਤੋਂ ਦਿੱਲੀ ਤੱਕ ਮਾਰਚ ਕੀਤਾ ਜਾਵੇਗਾ। ਸਿਰਫ 101 ਕਿਸਾਨਾਂ ਦਾ ਜੱਥਾ ਹੀ ਜਾਵੇਗਾ। ਕਿਸਾਨਾਂ ਦੀ ਗਿਣਤੀ ਵਧਾਉਣ ਬਾਰੇ ਹਜੇ ਕੋਈ ਫੈਸਲਾ ਨਹੀਂ ਲਿਆ ਗਿਆ। ਇਸ ਸੰਬੰਧੀ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਚੱਲ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਫਿਲਹਾਲ ਜਾਰੀ ਹੈ। ਕੇਂਦਰੀ ਮੰਤਰੀ ਨੇ ਪ੍ਰੈਸ ਵਿੱਚ ਗੱਲਬਾਤ ਦੀ ਗੱਲ ਜ਼ਰੂਰ ਕੀਤੀ ਹੈ। ਦੇਸ਼ ਵਿੱਚ ਭਾਵੇਂ ਕਿਸੇ ਨੂੰ ਸ਼ਹੀਦ ਹੋਣਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਕਿਸਾਨ ਆਗੂ ਸਰਵਨ ਪੰਧੇਰ ਨੇ ਕਿਹਾ ਕਿ ਉਹ 8 ਦਸੰਬਰ ਤੋਂ ਮੁੜ ਤੋਂ ਸ਼ੰਭੂ ਸਰਹੱਦ ਤੋਂ ਦਿੱਲੀ ਵੱਲ ਮਾਰਚ ਕਰਨਗੇ ਅਤੇ 101 ਕਿਸਾਨਾਂ ਦਾ ਜੱਥਾ ਜਾਵੇਗਾ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨੇ ਸ਼ਨੀਵਾਰ ਨੂੰ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਤੇ ਚੁਟਕੀ ਲਈ। ਉਹਨਾਂ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲ ਤਖਤ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦਾ ਸਮਰਥਨ ਕਰਨਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰਦੇ ਹੋਏ ਹਮਲਾ ਕੀਤਾ ਗਿਆ। ਹਮਲਾਵਰ ਦੀ ਪਛਾਣ ਨਰਾਇਣ ਸਿੰਘ ਚੌੜਾ ਵਜੋਂ ਹੋਈ ਹੈ। ਚੌੜਾ ਖਿਲਾਫ ਕਤਲ, ਅਗਵਾ ਅਤੇ UAPA ਤਹਿਤ 31 ਕੇਸ ਦਰਜ ਹਨ। ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਸ਼ੱਕ ਹੈ ਕਿ ਉਸਨੇ ਧਾਰਮਿਕ ਬੇਅਦਬੀ ਦਾ ਬਦਲਾ ਲੈਣ ਲਈ ਸੁਖਬੀਰ ਬਾਦਲ ਤੇ ਹਮਲਾ ਕੀਤਾ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਹਮਲਾ, ਜਿਹੜਾ ਅਟੈਕ ਆ, ਉਹ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ, ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ, ਉਹ ਬਹੁਤ ਹੀ ਨਿੰਦਣਯੋਗ ਆ। ਉਹ ਜਗ੍ਹਾ ਏ, ਉਹ ਪਵਿੱਤਰ ਜਗ੍ਹਾ ਏ, ਉਹ ਬਹੁਤ ਮਾੜੀ ਗੱਲ ਆ। ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ, ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਿਹਾ ਤੇ ਮੈਂ ਅੱਜ ਜ਼ਰੂਰ ਬੋਲਣਾ ਚਾਹੁੰਦਾ ਤੁਹਾਡੇ ਮੂਹਰੇ। ਦੇਖੋ, ਸੁਖਬੀਰ ਸਿੰਘ ਬਾਦਲ ਨੇ, ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ, ਮੰਨਿਆ ਅਕਾਲ ਤਖਤ ਸਾਹਿਬ ਮੂਹਰੇ ਤੇ ਜਥੇਦਾਰ ਸਾਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ, ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ। ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ। ਫਿਰ ਜਿਹੜੇ ਸਤਿਕਾਰਯੋਗ ਚੌੜਾ ਸਾਹਿਬ ਨੇ, ਜਿਹੜੇ ਨਰਾਇਣ ਸਿੰਘ ਚੌੜਾ ਨੇ, ਜਿਹੜੇ ਬੜੀ 70 ਕੁ ਸਾਲ ਦੀ ਉਹਨਾਂ ਦੀ ਉਮਰ ਆ, ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ, ਉਹਨਾਂ ਦਾ ਪਰਿਵਾਰ ਆ। ਤੇ ਜਦੋਂ ਇਹ ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ, ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਦੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਕੇ, ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ। ਤੇ ਪਰ ਗੋਲੀ ਵੀ ਚਲਾਈ, ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ, ਗੋਲੀ ਤਾਂ ਕੰਧ 'ਚ ਵੱਜੀ ਆ। ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ, ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ, ਰਾਜੋਆਣੇ ਹੋਣਾਂ ਦਾ ਜਾਂ ਜਿੰਨੇ ਵੀ ਬੰਦੇ ਆ, ਵੀ ਉਹਨਾਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ। ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਾਹਿਬਾਨ ਹੋਣ, ਚਾਹੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਚਾਹੇ ਮਜੀਠੀਆ ਸਾਹਿਬ ਹੋਣ, ਚਾਹੇ ਬੀਬੀ ਹਰਸਿਮਰਤ ਕੌਰ ਹੋਣ, ਚਾਹੇ ਸਾਰਾ ਅਕਾਲੀ ਦਲ ਹੋਵੇ, ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ 'ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ। ਪਰ ਮੈਂ ਆਪਦੀ ਗੱਲ ਕਰਾਂ ਜੇ, ਅਸੀਂ ਵੀ ਬਹੁਤ ਛੋਟੀ ਉਮਰ ਸੀ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ, ਬੇਟੀਆਂ ਏ, ਬੇਟਾ ਏ, ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀਗੇ, ਮਨ 'ਚ ਗੁੱਸਾ ਸੀ। ਕਿਉਂ? ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੇਅੰਤ ਸਿੰਘ ਨਹੀਂ, ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ, ਬੰਬ ਨਾਲ ਉੜੇ ਸੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਕਿਸ ਦੇ ਸਾਲ ਦਾ ਸੀ, ਕਿਸ ਦਾ ਨਵਾਂ ਵਿਆਹ ਹੋਇਆ ਸੀ। ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ, ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ ਤੇ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੇ ਸੀ। ਪਰ ਇਹ ਕਹਿੰਦੇ ਸੀ ਵੀ ਨਹੀਂ, ਨਿੱਜੀ ਨਹੀਂ ਕੀਤਾ, ਉਹ ਰਾਜੋਆਣਾ ਨੇ ਨਾ ਭਾਵਨਾ 'ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ ਏ। ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਹਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ, ਜੇ ਉਹਨਾਂ ਨੇ ਇਸ ਭਾਵਨਾ 'ਚ, ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਨੂੰ ਤਾਂ ਪਤਾ ਹੈ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ, ਟੈਰਰਿਜ਼ਮ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ, ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਆ। ਪਰ ਅਸੀਂ ਫਿਰ ਵੀ ਸਭ ਨੇ ਕਿਹਾ ਵੀ ਠੀਕ ਆ, ਇਹਨਾਂ ਨੂੰ ਮਾਫ ਤੁਸੀਂ ਕਹਿੰਦੇ ਹੋ ਕਰਨਾ ਚਾਹੀਦਾ। ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ 10 ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ। ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ, ਅਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨੇ ਆਪ। ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੇਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ, ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ, ਠੰਡ ਦਾ ਟਾਈਮ ਆ, ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ। ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲਿਜਾ ਕੇ ਤੇ ਉਹਨਾਂ ਦੀ ਸਿਸਟਰ ਜਿਵੇਂ ਰਾਜੋਆਣਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ, ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ, ਉਹਨਾਂ ਦੀ ਸਿਹਤ ਠੀਕ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ ਗੁਰੂ ਨੂੰ ਬੇਅਦਬੀ ਨਾ ਸਹਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਉਹਨਾਂ ਤੇ ਗੋਲੀ ਚਲਾਈ ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ। ਤੇ ਮੈਂ ਬੜਾ ਸਮਝਦਾ ਵੀ ਇਹ ਬੜਾ ਸੀਰੀਅਸ ਵਿਸ਼ਾ ਹੈ ਤੇ ਜਿਸ ਤਨ ਲਾਗੇ ਉਹੀ ਜਾਣੇ। ਤੇ ਅੱਜ ਮੈਂ ਸਮਝਦਾ ਸਤਿਕਾਰਯੋਗ ਚੌਰਾ ਸਾਹਿਬ ਨੂੰ ਉਹਨਾਂ ਦੇ ਲਈ ਬਾਦਲ ਪਰਿਵਾਰ ਨੂੰ ਬੜੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਉਹਨਾਂ ਦੇ ਲਈ ਮਤਲਬ ਜਿਵੇਂ ਐਸਜੀਪੀਸੀ ਉਹਨਾਂ ਦੇ ਅੰਡਰ ਆ, ਪ੍ਰਧਾਨ ਜੀ ਉਹਨਾਂ ਦੇ ਨੇ ਧਾਮੀ ਸਾਹਿਬ, ਉਹ ਸੁਪਰੀਮ ਕੋਰਟ ਤੱਕ ਵਕੀਲ ਕਰਦੇ ਆ, ਖੜੇ ਕਰਦੇ ਆ। ਤੇ ਜੇ ਮੈਂ ਕਹਿੰਦਾ ਇਸ ਵੀ ਤਕਲੀਫ ਹੁੰਦੀ ਆ ਕੋਈ ਜਿਹੜੇ ਵੀ ਉਹਨਾਂ ਦਾ ਜਿੱਥੇ ਵੀ ਕੇਸ ਚੱਲੂਗਾ, ਹੁਣ ਅੱਵਲ ਤਾਂ ਇਹ ਕਹਿਣਾ ਚਾਹੀਦਾ ਵੀ ਇਹਨਾਂ ਤੇ ਕੇਸ ਕੋਈ ਨਾ ਚਲਾਇਆ ਜਾਵੇ, ਇਹ ਭਾਵਨਾ ਚ ਆ ਗਏ। ਤੇ ਜਦੋਂ ਕੋਈ ਭਾਵਨਾ ਚ ਆ ਕੇ ਕੀਤੀ ਆ ਗੱਲ, ਜੇ ਕਾਨੂੰਨ ਕੋਈ ਉਹਨਾਂ ਤੇ ਕੇਸ ਦਰਜ ਵੀ ਕਰਦਾ ਤੇ ਵੱਡੇ ਵਕੀਲ ਜਿਹੜੇ ਚੰਗੇ ਵਕੀਲ ਨੇ ਅਕਾਲੀ ਦਲ ਨੂੰ, ਚਾਹੇ ਉਹ ਲੱਖਾਂ ਰੁਪਈਆ ਲੱਗੇ ਚਾਹੇ ਕਰੋੜਾਂ ਲੱਗੇ, ਉਹਨਾਂ ਲਈ ਵਕੀਲ ਹਾਇਰ ਕਰਕੇ ਚੌਰਾ ਸਾਹਿਬ ਨੂੰ ਸਤਿਕਾਰਯੋਗ ਨੂੰ ਇਸ ਕੇਸ ਚੋਂ ਬਰੀ ਕਰਵਾਉਣਾ ਚਾਹੀਦਾ, ਛਡਾਉਣਾ ਚਾਹੀਦਾ।
ਬਾਕੀ ਗੱਲ ਕਰੀਏ ਜਿਸ ਤਰੀਕੇ ਨਾਲ ਖਾਲਿਸਤਾਨੀ, ਕਿਆ ਲੱਗਦਾ ਹੁਣ ਉਹ ਚੀਜ਼ਾਂ ਹਾਲੇ ਖਤਮ ਨਹੀਂ ਹੋਈਆਂ, ਐਲੀਮੈਂਟਸ ਉੱਥੇ ਹੀ ਨੇ ਜਾਂ ਦੁਬਾਰਾ ਹੁਣ ਬਲ ਮਿਲ ਗਿਆ ਉਹਨਾਂ ਨੂੰ?
ਨਹੀਂ, ਉਹ ਇਹ ਕੋਈ ਟੈਰਰਿਸਟ ਐਕਟੀਵਿਟੀ ਨਹੀਂ ਗੀ।
ਤੇ ਉਹ
ਇਹ ਤਾਂ ਸਿਰਫ ਜਿਹੜੇ ਚੌਰਾ ਸਾਹਿਬ ਨੇ ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਆ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ, ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਆ ਸੀ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ ਬਾਦਲ ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਏ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ।